ਸਾਡੀ ਮੋਹਾਲੀ ਦੀ ਟੀਮ ਨੇ ਬਹੁਤ ਵੱਡਾ ਅਪਰਾਲਾ ਕੀਤਾਗਾ ਸਾਡੇ ਐਮਐਲਏ ਸਹਿਬਾਨ ਨੇ ਅੱਜ ਤਿੰਨ ਸਾਡੀਆਂ ਮੈਡੀਕਲ ਦੀਆਂ ਬਹਿਨਾ ਜਿਹਦੇ ਅੰਦਰ ਡਾਕਟਰ ਹੋਣਗੇ ਨਰਸਾਂ ਹੋਣਗੀਆਂ ਜਿਹਦੇ ਅੰਦਰ ਫਾਰਮਾਸਿਸਟ ਹੋਊਗਾ ਔਰ ਸਾਰੀਆਂ ਮੈਡੀਸਨ ਹੋਣਗੀਆਂ ਇਹ ਜਿੱਥੇ-ਜਿੱਥੇ ਵੀ ਹੜ ਆਇਆਗਾ ਬਾੜਪੀੜ ਤਲਾਕਾਗਾ ਉਹ ਸਾਰੇ ਇਲਾਕਿਆਂ ਜਾਣ ਗਿਆ ਉੱਥੇ ਜਾ ਕੇ ਮਰੀਜ਼ਾਂ ਦਾ ਆਮ ਲੋਕਾਂ ਦਾ ਆਮ ਜਨਤਾ ਦਾ ਜਿਹੜਾ ਉਹ ਚੈੱਕਅਪ ਕਰਨਗੀਆਂ ਚੈੱਕਅਪ ਕਰਨ ਤੋਂ ਬਾਅਦ ਜਿਹੜੀਆਂ ਮੁਢਲੀ ਸਹੂਲਤ ਦਿੱਤੀਆਂ ਜਾਣਗੀਆਂ ਦਵਾਈਆਂ ਦਿੱਤੀਆਂ ਜਾਣਗੀਆਂ ਜਿਹੜੇ ਛੋਟੀ ਮੋਟੀ ਕੋਈ ਕਿਸੇ ਨੂੰ ਬਿਮਾਰੀ ਹੋਈਗੀ ਉਹਦਾ ਮੌਕੇ ਤੇ ਇਲਾਜ ਕਰ ਦਿੱਤਾ ਜਾਊਗਾ ਜੇਕਰ ਕਿਸੇ ਨੂੰ ਕੋਈ ਵੱਡਾ ਟ੍ਰੀਟਮੈਂਟ ਦੀ ਲੋੜ ਹੋਊਗੀ ਜਾਂ ਉਹਨੂੰ ਜਿਹੜਾ ਨੇੜਲੇ ਹਸਪੀਟਲ ਦੇ ਅੰਦਰ ਵੀ ਲਿਜਾਇਆ ਜਾਊਗਾ ਸੋ ਕਹਿਣ ਦਾ ਭਾਵ ਆ ਇਹਦੇ ਨਾਲ ਜਿਹੜੀਆਂ ਪਾਣੀ ਤੋਂ ਬਿਮਾਰੀਆਂ ਹੋਣਗੀਆਂ ਜਿਹੜਾ ਪਾਣੀ ਆਇਆ ਹੜ ਆਇਆ ਉਹਦੇ ਕਰਕੇ ਬਿਮਾਰੀਆਂ ਜਾਂ ਜੇ ਜਨਰਲ ਕਿਸੇ ਨੂੰ ਹੋਰ ਵੀ ਬਿਮਾਰੀ ਆ ਉਹਦਾ ਵੀ ਚੈੱਕ ਅਪ ਹੋਊਗਾ ਤਾਂ ਮੈਨੂੰ ਸਮਝਦਾ ਵੱਡੀ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਮਿਲੇਗੀ ਔਰ ਨਾਲ ਦੀ ਨਾਲ ਜਿਹੜਾ ਇਹਦੇ ਨਾਲ ਦਵਾਈਆਂ ਰਹਿਗੀਆਂ ਉਹ ਸਾਰੀਆਂ ਦਵਾਈਆਂ ਵੀ ਇਸ ਤਿੰਨੇ ਬੈਨਾਂ ਦੇ ਅੰਦਰ ਮजूद ਰਹਿਗੀਆਂ ਉਹ ਦਵਾਈਆਂ ਵੀ ਮੌਕੇ ਤੇ ਡਾਕਟਰ ਜਿਹੜਾ ਉੱਥੇ ਮਰੀਜ਼ਾਂ ਨੂੰ ਜਾਂ ਆਮ ਲੋਕਾਂ ਨੂੰ ਭਈਆ ਕਰਵਾਉਣਗੇ ਜੀਵਨ ਸਰ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਇਹ ਬੈਨਾਂ ਜਾਣਗੀਆਂ ਜੀ ਅ ਦੇਖੋ ਹਜੇ ਤਾਂ ਅਸੀਂ ਮੋੜਲਾ 45 ਦਿਨ ਦਾ ਇਹਨਾਂ ਦਾ ਟਾਈਮ ਪੜਾ ਕੇ ਦਿੱਤਾਗਾ ਕਿ 45 ਦਿਨੇ ਵੱਖ-ਵੱਖ ਜਗ੍ਹਾ ਤੇ ਜਾਣ ਗਿਆ ਉਹ ਸ਼ਡਿਊਲ ਦਿੱਤਾ ਹਰੇਕ ਪਿੰਡ ਦੇ ਅੰਦਰ ਚ 200 ਮਰੀਜ਼ ਆ 400 ਮਰੀਜ਼ ਹਰੇਕ ਪਿੰਡ ਦੇ ਅੰਦਰ ਪੂਰਾ ਪੂਰਾ ਚੈੱਕਅਪ ਕਰਕੇ ਨਿਕਲਣ ਗਿਆ ਉਹ ਜਿੰਨਾ ਟਾਈਮ ਲੱਗ ਜੇ ਸੋ ਵੱਖ-ਵੱਖ ਜ਼ਿਲ੍ਹਿਆਂ ਚ ਆਉਣ ਵਾਲੇ ਸਮੇਂ ਚ ਹੋਰ ਵੀ ਭੇਜਾਂਗੇ ਪਰ ਲੇਕਿਨ ਅੱਜ ਇਹ ਤਿੰਨ ਬੈਲਾ ਤਿੰਨ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਣ ਗਿਆ ਕੀ ਮੈਂ ਸਭ ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਫਾਇਦਾ ਜਿਹੜਾ ਹੈ ਕਿਸਾਨਾਂ ਨੂੰ ਜਿਹੜਾ ਮਿਲੂਗਾ ਜਾਂ ਫਿਰ ਜਿਹੜੇ ਬਾੜ ਪਰਵਾ ਦੇ ਦੇਖੋ ਅੱਜ ਕੱ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਸੀਗਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਜੀ ਦੇ ਅੰਦਰ ਅਸੀਂ ਜਿਹੜੇ ਹੜ੍ਹ ਆਏ ਨੇਗੇ ਉਹਨਾਂ ਨੂੰ ਲੈ ਕੇ ਕਾਫੀ ਸਾਰੇ ਐਕਟ ਨੇਗੇ ਉਹਨਾਂ ਦੇ ਵਿੱਚ ਸੋਧਾਂ ਕਰਦੀਆਂ ਨੇਗੀਆਂ ਕਾਫੀ ਸਰੀਆਂ ਪੇਚਦੀਆਂ ਨੇਗੀਆਂ ਕਾਫੀ ਉਹਨਾਂ ਦੇ ਅੰਦਰ ਸਖਤ ਜਿਹੜੀਆਂ ਪਾਬੰਦੀਆਂ ਲਾਂਝਾਂ ਹੋ ਜਾਂਦੀਆਂ ਨੇ ਜਿਹਦੇ ਕਰਕੇ ਰਾਹਤ ਜਿਹੜੀ ਆ ਪਹੁੰਚਣੀ ਪਹੁੰਚਣ ਦੇ ਵਿੱਚ ਮੁਸ਼ਕਲ ਆ ਰਹੀ ਹੈਗੀ ਸੋ ਅਸੀਂ ਉਹਨਾਂ ਨੂੰ ਸੁਖਾਲਾ ਕਰਾਂਗੇ ਤਾਂ ਕਿ ਰਾਹਤ ਪੈਕੇਜ ਜਿਹੜਾ ਉਹ ਜਲਦੀ ਤੋਂ ਜਲਦੀ ਜਿਹੜਾ ਉਹ ਹਰ ਇੱਕ ਜਿਹੜਾ ਹਰ ਪੀੜਤਾ ਤੱਕ ਪਹੁੰਚ ਸਕੇ ਕੇਂਦਰ ਨੇ ਗੰਭੀਰ ਆਪਦਾ ਕੋਸ਼ਿਸ਼ ਕੀਤਾ ਸੁਣ ਚਾਹੇ ਕੀ ਕਹੋਗੇ ਤੇ ਵਾਰੀ ਫੰਡ ਦੀ ਇਹ ਦੇਖੋ ਹਜੇ ਤੱਕ ਤੁਸੀਂ ਇਹ ਗੱਲ ਕਹਿ ਰਹੇ ਹੋਗੇ ਅਜੇ ਜਦੋਂ ਆਰਡਰ ਆਉਣਗੇ ਜਦੋਂ ਆਰਡਰ ਆਉਣਗੇ ਜੀ ਆਰਡਰ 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 ਆਉਣ ਤੋਂ ਬਾਅਦ ਬਿਲਕੁਲ ਇਹਦੇ ਤੇ ਕਮੈਂਟ ਕਰਾਂਗੇ ਸਰ ਜਿਸ ਤਰੀਕੇ ਦੇ ਨਾਲ 5 ਏਕੜ ਤੱਕ ਦੀ ਪਾਬੰਦੀ ਹੈ ਇੱਕ ਮੁਆਵਜ਼ੇ ਦੀ 6800 ਤੱਕ ਦੀ ਪਾਬੰਦੀ ਹੈ ਉਹਨਾਂ ਪਾਬੰਦੀਆਂ ਨੂੰ ਪੰਜਾਬ ਸਰਕਾਰ ਦੇ ਦੇਖੋ ਹਜੇ ਸਾਡੀ ਕਾਨੂੰਨੀ ਟੀਮਾਂ ਜਿਹੜੀਆਂ ਕਾਨੂੰਨੀ ਮਾਹਰ ਦੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇਗੀਆਂ ਬਿਲਕੁਲ 26 ਤੋਂ ਪਹਿਲਾਂ ਪਹਿਲਾਂ ਖਰੜਾ ਤਿਆਰ ਕਰਕੇ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕਰਾਂਗੇ ਉੱਥੇ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਫੈਸਲਾ ਲੈਣਗੇ ਕਿ ਕਿਹੜੇ-ਕਿਹੜੀਆਂ ਕਾਨੂੰਨੀ ਜਿਹੜੀਆਂ ਅੜਚਣਾਂ ਨੇ ਉਹਨਾਂ ਨੂੰ ਸੋਧ ਲਾਗਾ ਕਿਉਂਕਿ ਬਹੁਤ ਸਾਰੀਆਂ ਕਾਨੂੰਨੀ ਅੜਚਣਾਂ ਰਹਿਗੀਆਂ ਕਿਉਂਕਿ ਜੇ ਆਪਾਂ ਗ ਸਟੇਟ ਡਿਸਾਸਟਰ ਮੈਨੇਜਮੈਂਟ ਐਕਟ ਆ ਉਹਦੀ ਗੱਲ ਕਰੀਏ ਨੈਸ਼ਨਲ ਡਿਸਾਸਟਰ ਮੈਨੇਜਮੈਂਟ ਐਕਟ ਆ ਉਹਦੀ ਗੱਲ ਕਰੀਏ ਤਾਂ ਹੋਰ ਬਹੁਤ ਸਾਰੇ ਐਕਟ ਨੇ ਜੇ ਮਾਈਨਿੰਗ ਦੀ ਗੱਲ ਕਰੀਏ ਕਿਉਂਕਿ ਹੁਣ ਮਾਈਨਿੰਗ ਜਿਹੜੀ ਆ ਡੀਸੈਲਟਿੰਗ ਕਰਨੀ ਆ ਤਾਂ ਉਹਨਾਂ ਦੇ ਅੰਦਰ ਕਾਫੀ ਸਾਰੇ ਸੋਧਾ ਕਰਨ ਦੀ ਜ਼ਰੂਰਤ ਆ ਨਹੀਂ ਕਿਤੇ ਨਾ ਕਿਤੇ ਜਿਹੜੇ ਲੋਕ ਖੱਜਲ ਖਵਾਰ ਹੋਣਗੇ ਸੋ ਲੋਕਾਂ ਨੂੰ ਰਾਹਤ ਕਿਵੇਂ ਦੇਣੀ ਆ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਟੀਚਾ ਹੈ ਕਿ ਲੋਕਾਂ ਨੂੰ ਰਾਹਤ ਦੇਣ ਦੇ ਲਈ ਅਸੀਂ ਆਪਣੇ ਐਕਟ ਦੇ ਜਿਹੜੇ ਉਹਨਾਂ 'ਚ ਸੋਧ ਕਰਾਂਗੇ ਤਾਂ ਕਿ ਲੋਕਾਂ ਤੱਕ ਰਾਹਤ ਜਿਹੜੀ ਆ ਉਹ ਜਲਦੀ ਤੇ ਅچھے ਤਰੀਕੇ ਨਾਲ ਪਹੁੰਚ ਸਕੀ। ਮਮਾ ਸਰ ਕਾ ਰਾਹੁਲ ਗਾਂਧੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਫੇਰ ਇੱਕ ਵਾਰੀ ਵੋਟ ਚੋਰੀ ਦਾ ਜਿਹੜਾ ਹੈ ਉਹਨਾਂ ਨੇ ਪੂਰਾ ਕਹਿੰਦੇ ਪ੍ਰੂਫ ਦਿੱਤਾ ਹੈ ਕਿ ਜਿਸ ਨੇ ਕੰਪਲੇਟ ਕੀਤੀ ਕਹਿੰਦੇ ਉਸ ਨੂੰ ਵੀ ਨਹੀਂ ਪਤਾ ਔਰ ਜਿਹਦੇ ਖਿਲਾਫ ਕੰਪਲੇਨ ਹੋ ਕੇ ਵੋਟ ਕੈਨਸਲ ਹੋਈ ਉਹਨੂੰ ਵੀ ਨਹੀਂ ਪਤਾ